ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਪੰਜਾਬੀ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹਾਂਜੀ, ਚੱਲਦੇ ਹਾਂ ਕਹਾਣੀ ਦੇ ਵੱਲ। ਵਿਆਹ ਦਾ ਚਾਅ ਹਰ ਇੱਕ ਕੁੜੀ ਨੂੰ ਹੁੰਦਾ ਹੈ, ਇਸੇ ਤਰ੍ਹਾਂ ਹੀ ਮੈਨੂੰ ਵਿਆਹ ਦਾ ਚਾਅ ਸੀ, ਪਰ ਜਦ ਮੈਂ ਵਿਆਹ ਕੇ ਆਪਣੇ ਸਹੁਰੇ ਘਰ ਗਈ ਤਾਂ ਮੇਰੇ ਸਾਰੇ ਚਾਅ ਮਿੱਟੀ ਵਿੱਚ ਮਿਲ ਗਏ, ਕਿਉਂਕਿ ਮੇਰੇ ਘਰ ਵਾਲੇ ਨੂੰ ਮੇਰੇ ਵਿੱਚ ਕੋਈ ਇੰਟਰਸਟ ਨਹੀਂ ਸੀ। ਉਹ ਤਾਂ ਹਮੇਸ਼ਾ ਫੋਨ ਵਿੱਚ ਹੀ ਵੜਿਆ ਰਹਿੰਦਾ ਸੀ। ਪਤਾ ਨਹੀਂ ਫੋਨ ਵਿੱਚ ਉਸਦਾ ਕੀ ਗਵਾਚਿਆ ਸੀ ਜੋ ਸਾਰਾ ਦਿਨ ਲੱਭਦਾ ਰਹਿੰਦਾ ਸੀ। ਮੈਂ ਉਸ ਨਾਲ ਗੱਲਾਂ ਬਾਤਾਂ ਕਰਨ ਬੈਠ ਜਾਂਦੀ ਸੀ, ਉਹ ਫੋਨ ਦੇਖਦਾ ਸੀ ਤੇ ਬਸ ਮੇਰੀ ਗੱਲ ਵਿੱਚ ਹਾਂ ਹਾਂ ਕਰੀ ਜਾਂਦਾ ਸੀ। ਉਸ ਨੇ ਕਦੇ ਮੈਨੂੰ ਹੱਥ ਤੱਕ ਨਹੀਂ ਲਾਇਆ ਸੀ, ਹੱਥ ਲਾਉਣਾ ਤਾਂ ਦੂਰ ਦੀ ਗੱਲ, ਉਹਨੇ ਤਾਂ ਕਦੀ ਮੇਰੇ ਨਾਲ ਪਿਆਰ ਨਾਲ ਵੀ ਨਹੀਂ ਦੇਖਿਆ ਸੀ। ਮੇਰੇ ਦਿਲ ਵਿੱਚ ਬੜੇ ਚਾਅ ਸੀ ਕਿ ਵਿਆਹ ਤੋਂ ਬਾਅਦ ਆਪਣੇ ਘਰ ਵਾਲੇ ਨਾਲ ਆਪਣੇ ਸਾਰੇ ਚਾਅ ਪੂਰੇ ਕਰਾਂਗੀ। ਮੇਰੇ ਘਰ ਵਾਲਾ ਮੇਰੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਿਆ ਕਰੇਗਾ, ਅਸੀਂ ਅੱਧੀ ਰਾਤ ਤੱਕ ਇੱਕ ਦੂਜੇ ਦੀਆਂ ਗੱਲਾਂ ਦੇ ਹੁੰਗਾਰੇ ਭਰਿਆ ਦੋਨੋਂ ਜਾਣੇ ਇੱਕ ਦੂਜੇ ਦੀਆਂ ਗੱਲਾਂ ਦੇ ਹੁੰਗਾਰੇ ਭਰਿਆ ਕਰਾਂਗੇ ਤੇ ਨਜ਼ਾਰੇ ਲਿਆ ਕਰਾਂਗੇ। ਪਰ ਮੇਰੇ ਘਰ ਵਾਲੇ ਨੇ ਤਾਂ ਮੇਰੀ ਇੱਕ ਵੀ ਰੀਝ ਪੂਰੀ ਨਹੀਂ ਕੀਤੀ। ਮੈਂ ਤਾਂ ਹੁਣ ਤਰਸੀ ਪਈ ਸੀ, ਕਿਉਂਕਿ ਵਾ ਵਿਆਹ ਤੋਂ ਬਾਅਦ ਜਦੋਂ ਵੀ ਮੈਂ ਆਪਣੇ ਪੇਕੇ ਘਰ ਜਾਂਦੀ ਸੀ ਤਾਂ ਮੇਰੀਆਂ ਸਹੇਲੀਆਂ ਮੈਨੂੰ ਬਹੁਤ ਛੇੜਦੀਆਂ ਸੀ ਕਿ ਇੱਥੇ ਆਈ ਐਂ, ਚਾਰ ਦਿਨ ਰੱਜ ਕੇ ਸੌਂ ਲੈ, ਸਹੁਰੇ ਘਰ ਤਾਂ ਸਾਡਾ ਜੀਜਾ ਤੈਨੂੰ ਸਾਰੀ ਰਾਤ ਨਹੀਂ ਸੌਣ ਦਿੰਦਾ ਹੋਣਾ। ਪਰ ਮੈਂ ਕੀ ਦੱਸਦੀ ਕਿ ਮੇਰੇ ਘਰ ਵਾਲੇ ਨੇ ਤਾਂ ਅਜੇ ਤੱਕ ਮੇਰੇ ਨਾਲ ਇੱਕ ਵਾਰ ਵੀ ਸੰਬੰਧ ਨਹੀਂ ਬਣਾਏ। ਸੁਹਾਗ ਰਾਤ ਵੀ ਉਸ ਨੇ ਸੌਂ ਕੇ ਹੀ ਕੱਢ ਲਈ ਸੀ। ਮੇਰੇ ਵਿਆਹ ਨੂੰ ਤਿੰਨ ਮਹੀਨੇ ਲੰਘ ਗਏ, ਨਾ ਹੀ ਇਸ ਇਹ ਗੱਲ ਮੈਂ ਕਿਸੇ ਨੂੰ ਦੱਸ ਸਕਦੀ ਸੀ। ਇੱਕ ਦਿਨ ਮੈਂ ਆਪਣੀ ਮਾਂ ਕੋਲ ਇਹ ਗੀਤ ਗੱਲ ਕੀਤੀ, ਮੰਮੀ, ਮੇਰੇ ਘਰ ਵਾਲੇ ਨੂੰ ਮੇਰੇ 'ਚ ਕੋਈ ਇੰਟਰਸਟ ਨਹੀਂ। ਮੇਰੀ ਮਾਂ ਕਹਿਣ ਲੱਗੀ, ਕੋਈ ਗੱਲ ਨਹੀਂ ਪੁੱਤ, ਤੂੰ ਉਸ ਨੂੰ ਪਿਆਰ ਨਾਲ ਸਮਝਾਇਆ ਕਰ ਤੇ ਉਸ ਨਾਲ ਪਿਆਰ ਹੀ ਕਰਿਆ ਕਰ, ਹੌਲੀ ਹੌਲੀ ਉਸ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰ। ਪਰ ਮੈਂ ਆਪਣੀ ਮਾਂ ਨੂੰ ਕਿੱਦਾਂ ਸਮਝਾਉਂਦੀ ਕਿ ਉਹ ਤਾਂ ਮੇਰੇ ਵੱਲ ਅੱਖ ਚੁੱਕ ਕੇ ਨਹੀਂ ਦੇਖਦਾ। ਮੇਰੇ ਵਿਆਹ ਨੂੰ ਫਿਰ ਚਾਰ ਮਹੀਨੇ ਹੋ ਗਏ। ਮੇਰੇ ਘਰ ਵਾਲੇ ਦੀ ਭੂਆ ਦਾ ਮੁੰਡਾ ਪੇਪਰਾਂ ਤੋਂ ਬਾਅਦ ਸਾਡੇ ਕੋਲ ਆਇਆ। ਉਹ ਬੜੇ ਹੱਸਮੁੱਖ ਸੁਭਾਅ ਦਾ ਸੀ। ਉਹ ਸਾਰਾ ਦਿਨ ਗੱਲਾਂ ਬਾਤਾਂ ਕਰਦਾ ਰਹਿੰਦਾ, ਕਦੇ ਮੇਰੀ ਸੱਸ ਨਾਲ, ਕਦੇ ਸਹੁਰੇ ਨਾਲ। ਮੇਰੇ ਘਰ ਵਾਲੇ ਕੋਲ ਬੈਠ ਕੇ ਗੱਲਾਂ ਬਾਤਾਂ ਕਰਦਾ। ਉਹ ਉਸ ਦੀਆਂ ਗੱਲਾਂ ਦਾ ਵੀ ਕੋਈ ਹੁੰਗਾਰਾ ਨਹੀਂ ਦਿੰਦਾ ਸੀ। ਉਹ ਮੇਰੇ ਕੋਲ ਬੈਠ ਕੇ ਗੱਲਾਂ ਬਾਤਾਂ ਕਰਨ ਲੱਗ ਜਾਂਦਾ। ਉਹਦੇ ਆਉਣ ਨਾਲ ਮੇਰਾ ਵੀ ਜੀਅ ਲੱਗਿਆ ਰਹਿੰਦਾ ਸੀ। ਉਹ ਬਹੁਤ ਸੋਹਣਾ ਸੁਨੱਖਾ ਮੁੰਡਾ ਸੀ। ਇੱਕ ਦਿਨ ਮੈਂ ਉਸ ਨੂੰ ਹੱਸਦੀ ਨੇ ਕਹਿ ਦਿੱਤਾ ਕਿ ਤੇਰੀਆਂ ਤਾਂ ਕਾਲਜ ਵਿੱਚ ਬਹੁਤ ਗਰਲਫਰੈਂਡ ਹੋਣਗੀਆਂ, ਕੁੜੀਆਂ ਤੇਰੇ 'ਤੇ ਮਰਦੀਆਂ ਹੋਣਗੀਆਂ। ਉਹ ਹੱਸ ਪਿਆ, ਕਹਿਣ ਲੱਗਾ, ਨਹੀਂ ਭਾਬੀ, ਮੇਰੀ ਕੋਈ ਗਰਲਫਰੈਂਡ ਨਹੀਂ। ਮੈਂ ਕਿਹਾ, ਇਹ ਨਹੀਂ ਹੋ ਸਕਦਾ ਤੇਰੇ ਵਰਗੇ ਸੋਹਣੇ ਸੁਨੱਖੇ ਮੁੰਡੇ ਦੀ ਕੋਈ ਗਰਲਫਰੈਂਡ ਨਾ ਹੋਵੇ। ਉਹ ਕਹਿੰਦਾ, ਨਹੀਂ ਭਾਬੀ, ਸੱਚੀ।
ਮੇਰੀ ਕੋਈ ਗਰਲਫਰੈਂਡ ਨਹੀਂ। ਮੈਂ ਉਸ ਨੂੰ ਕਿਹਾ ਕਿ ਚੱਲ ਮੈਂ ਬਣ ਜਾਂਦੀ ਹਾਂ ਤੇਰੀ ਗਰਲਫਰੈਂਡ। ਮੇਰੀ ਇਹ ਗੱਲ ਸੁਣ ਕੇ ਉਹ ਜ਼ੋਰ ਨਾਲ ਹੱਸਣ ਲੱਗ ਪਿਆ ਅਤੇ ਫਿਰ ਅਸੀਂ ਦੋਨਾਂ ਨੇ ਇੱਕ ਦੂਜੇ ਦੇ ਹੱਥ 'ਤੇ ਹੱਥ ਮਾਰ ਕੇ ਤਾੜੀ ਮਾਰੀ। ਅਸੀਂ ਉੱਚੀ ਉੱਚੀ ਹੱਸ ਪਏ ਅਤੇ ਫਿਰ ਆਪਣਾ ਹੱਥ ਮਿਲਾਇਆ ਕਿ ਹੁਣ ਆਪਾਂ ਫਰੈਂਡ ਬਣ ਗਏ। ਪਰ ਮੇਰੇ ਘਰ ਵਾਲਾ ਕੋਲ ਹੀ ਬੈਠਾ ਸੀ, ਉਸਨੇ ਸਾਡੀ ਕਿਸੇ ਗੱਲ 'ਚ ਧਿਆਨ ਨਾ ਦਿੱਤਾ। ਮੈਂ ਉਸਨੂੰ ਕਿਹਾ, ਉੱਧਰ ਦੇਖ, ਮੇਰੇ ਘਰ ਵਾਲਾ, ਜਿਹਨੂੰ ਮੇਰੇ 'ਚ ਭੋਰਾ ਵੀ ਇੰਟਰਸਟ ਨਹੀਂ। ਮੈਂ ਇਸ ਤੋਂ ਬੜਾ ਦੁਖੀ ਹੋ ਚੁੱਕੀ ਹਾਂ। ਮੇਰੇ ਇੰਨਾ ਕਹਿਣ ਦੀ ਦੇਰ ਸੀ, ਮੇਰੇ ਘਰ ਵਾਲਾ ਭੜਕ ਉੱਠਿਆ, ਕਹਿਣ ਲੱਗਿਆ, ਮੈਨੂੰ ਦੱਸ ਤੂੰ ਮੇਰੇ ਨਾਲ ਕਿਹੜੀ ਗੱਲੋਂ ਦੁਖੀ ਆਂ? ਮੇਰੇ ਘਰ ਵਾਲਾ ਬੜੇ ਕੱਬੇ ਸੁਭਾਅ ਦਾ ਸੀ, ਇਸ ਕਰਕੇ ਮੈਂ ਮੌਕੇ 'ਤੇ ਗੱਲ ਬਦਲ ਦਿੱਤੀ। ਮੈਂ ਕਿਹਾ, ਨਹੀਂ ਨਹੀਂ, ਮੈਂ ਤਾਂ ਬਸ ਮਜ਼ਾਕ ਕਰੀ ਜਾਂਦੀ ਸੀ। ਮੈਂ ਤਾਂ ਆਪਣੇ ਦਿਓਰ ਵਿੱਕੀ ਨਾਲ ਹਾਸਾ ਮਜ਼ਾਕ ਕਰਦੀ ਸੀ, ਤੁਸੀਂ ਐਵੇਂ ਗੁੱਸਾ ਕਰ ਗਏ। ਮੈਂ ਮਸਾਂ ਆਪਣੇ ਘਰ ਵਾਲੇ ਦਾ ਗੁੱਸਾ ਠੰਡਾ ਕੀਤਾ। ਗਰਮੀਆਂ ਦੇ ਦਿਨ ਆ ਗਏ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ, ਮੇਰੇ ਕੋਲ ਗਰਮੀਆਂ ਵਿੱਚ ਪਾਉਣ ਲਈ ਸੂਟ ਨਹੀਂ, ਮੈਨੂੰ ਗਰਮੀ ਵਾਲੇ ਸੂਟ ਦਵਾ ਕੇ ਲਿਆਓ। ਮੇਰੇ ਘਰ ਵਾਲੇ ਨੂੰ ਤਾਂ ਫੋਨ ਛੱਡ ਕੇ ਜਾਣਾ ਬੜਾ ਔਖਾ ਲੱਗਦਾ ਸੀ। ਉਹ ਕਹਿਣ ਲੱਗਾ, ਮੈਂ ਤੈਨੂੰ ਪੈਸੇ ਦੇ ਦਿੰਦਾ ਹਾਂ, ਤੂੰ ਇਸ ਤਰ੍ਹਾਂ ਕਰ, ਵਿੱਕੀ ਨੂੰ ਨਾਲ ਲੈ ਜਾ, ਉਹ ਤੈਨੂੰ ਕੱਪੜੇ ਦਵਾ ਲਿਆਊਗਾ। ਮੈਂ ਕਿਹਾ, ਨਹੀਂ, ਤੁਸੀਂ ਚੱਲੋ। ਮੈਨੂੰ ਵੀ ਪਤਾ ਸੀ ਕਿ ਇਸਨੇ ਨਹੀਂ ਜਾਣਾ, ਮੈਂ ਉੱਪਰੋਂ ਉੱਪਰੋਂ ਹੀ ਉਸ ਨੂੰ ਕਹਿ ਰਹੀ ਸੀ। ਉਹ ਕਹਿਣ ਲੱਗਾ, ਨਹੀਂ, ਤੈਨੂੰ ਇੱਕ ਵਾਰ ਨਹੀਂ ਸੁਣਿਆ, ਤੂੰ ਵਿੱਕੀ ਦੇ ਨਾਲ ਲੈ ਜਾ। ਮੈਂ ਵਿੱਕੀ ਨੂੰ ਦੱਸਿਆ ਕਿ ਮੈਂ ਕੱਪੜੇ ਬਣਾਉਣ ਜਾਣਾ ਹੈ, ਤੂੰ ਮੇਰੇ ਨਾਲ ਚੱਲੇਂਗਾ? ਵਿੱਕੀ ਤਾਂ ਖੁਸ਼ੀ ਵਿੱਚ ਝੂਮਣ ਲੱਗ ਪਿਆ। ਕਹਿਣ ਲੱਗਿਆ, ਭਾਬੀ, ਮੈਂ ਵੀ ਇਹੀ ਚਾਹੁੰਦਾ ਸੀ, ਮੈਂ ਤੁਹਾਨੂੰ ਬਾਹਰ ਘੁਮਾ ਫਿਰਾ ਕੇ ਲੈ ਕੇ ਆਵਾਂ। ਚਲੋ ਅੱਜ ਵਧੀਆ ਗੱਲ ਬਣ ਗਈ। ਵੀਰੇ ਨੇ ਤਾਂ ਤੁਹਾਨੂੰ ਵਿਆਹ ਤੋਂ ਬਾਅਦ ਕਿਤੇ ਘੁਮਾਇਆ ਫਿਰਾਇਆ ਵੀ ਨਹੀਂ ਹੋਣਾ, ਮੈਂ ਤੁਹਾਨੂੰ ਘੁਮਾ ਫਿਰਾ ਕੇ ਲੈ ਕੇ ਆਊਂਗਾ। ਫਿਰ ਮੈਂ ਅਤੇ ਵਿੱਕੀ ਦੋਨੇ ਜਣੇ ਸ਼ਹਿਰ ਚਲੇ ਗਏ। ਵਿੱਕੀ ਮੈਨੂੰ ਸ਼ਹਿਰ ਲੈ ਗਿਆ। ਮੈਨੂੰ ਸ਼ਹਿਰ ਜਾ ਕੇ ਬੜਾ ਵਧੀਆ ਲੱਗ ਰਿਹਾ ਸੀ। ਮੈਨੂੰ ਇੰਝ ਲੱਗ ਰਿਹਾ ਸੀ ਜਿਵੇਂ ਮੈਂ ਇੱਕ ਪਿੰਜਰੇ ਵਿੱਚੋਂ ਆਜ਼ਾਦ ਹੋ ਗਈ ਹੋਵਾਂ। ਉਹ ਮੈਨੂੰ ਇੱਕ ਸ਼ਾਪਿੰਗ ਮਾਲ ਵਿੱਚ ਲੈ ਗਿਆ। ਕਹਿਣ ਲੱਗਾ, ਭਾਬੀ, ਜਿਹੜੀ ਵੀ ਚੀਜ਼ ਨੂੰ ਦਿਲ ਕਰਦਾ ਹੈ ਇੱਥੋਂ ਲੈ ਲਵੋ। ਮੈਂ ਉਸਨੂੰ ਕਿਹਾ ਕਿ ਸ਼ਾਪਿੰਗ ਆਪਾਂ ਬਾਅਦ ਵਿੱਚ ਕਰਾਂਗੇ, ਪਹਿਲਾਂ ਆਪਾਂ ਫਿਲਮ ਦੇਖਣ ਚੱਲਦੇ ਹਾਂ। ਉਹ ਕਹਿਣ ਲੱਗਾ, ਜੇ ਵੀਰੇ ਨੂੰ ਪਤਾ ਲੱਗ ਗਿਆ ਤਾਂ ਉਹਨੇ ਆਪਣੇ ਨਾਲ ਬੜਾ ਗੁੱਸੇ ਹੋਣਾ। ਮੈਂ ਕਿਹਾ, ਨਹੀਂ, ਆਪਾਂ ਕਿਹੜਾ ਉਹਨੂੰ ਦੱਸਣਾ। ਮੈਂ ਉਹਦਾ ਹੱਥ ਫੜਿਆ ਅਤੇ ਉਸਨੂੰ ਆਪਣੇ ਨਾਲ ਲੈ ਗਈ। ਅਸੀਂ ਦੋਵੇਂ ਮੂ ਮੂਵੀ ਦੇਖਣ ਚ ਚਲੇ ਗਏ। ਜਦੋਂ ਅਸੀਂ ਮੂਵੀ ਦੇਖਣ ਗਏ, ਏ ਸੀ ਚੱਲਦਾ ਸੀ ਅਤੇ ਅੰਦਰ ਥੋੜ੍ਹੀ ਜਿਹੀ ਮੈਨੂੰ ਠੰਡ ਮਹਿਸੂਸ ਹੋਈ। ਮੈਂ ਵਿੱਕੀ ਦੇ ਨਾਲ ਚੁੰਬੜ ਕੇ ਬੈਠ ਗਈ। ਉਹਨੇ ਵੀ ਮੈਨੂੰ ਉੱਪਰੋਂ ਦੀ ਗਲਵੱਕੜੀ ਪਾ ਲਈ। ਮੈਨੂੰ ਉਸਦਾ ਗਲਵੱਕੜੀ ਪਾਉਣਾ ਬੜਾ ਚੰਗਾ ਲੱਗ ਰਿਹਾ ਸੀ। ਮੈਨੂੰ ਉਸ ਨਾਲ ਲੱਗ ਕੇ ਬੜਾ ਸਰੂਰ ਜਿਹਾ ਆ ਰਿਹਾ ਸੀ, ਕਿਉਂਕਿ ਮੇਰੇ ਘਰ ਵਾਲੇ ਨੇ ਤਾਂ ਅੱਜ ਤੱਕ ਮੈਨੂੰ ਇਸ ਤਰ੍ਹਾਂ ਆਪਣੀਆਂ ਬਾਹਾਂ ਵਿੱਚ ਨਹੀਂ ਲਿਆ ਸੀ। ਮੈਂ ਵਿੱਕੀ ਨੂੰ ਹੋਰ ਜ਼ਿਆਦਾ ਚੁੰਬੜ ਗਈ। ਉਸਨੇ ਮੇਰੀ ਛਾਤੀ 'ਤੇ ਹੱਥ ਫੇਰਿਆ ਅਤੇ ਮੈਨੂੰ ਘੁੱਟ ਕੇ ਨਾਲ ਲਾ ਲਿਆ। ਕਹਿਣ ਲੱਗਾ, ਭਾਬੀ, ਮੇਰਾ ਦਿਲ ਕਰਦਾ ਹੈ ਜੋ ਸੀਨ ਫਿਲਮ ਵਿੱਚ ਚੱਲ ਰਹੇ ਹਨ, ਮੈਂ ਵੀ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਕਿਸ ਕਰਾਂ।
ਤੇ ਉਸ ਤੋਂ ਬਾਅਦ ਉਹ ਸਭ ਕੁਝ ਕਰ ਲਵਾਂ। ਮੈਂ ਕਿਹਾ, ਵਿੱਕੀ, ਮੈਂ ਤਾਂ ਆਪ ਤਰਸੀ ਪਈ ਹਾਂ। ਮੈਂ ਵਿਆਹੀ ਹੋ ਕੇ ਵੀ ਕੁਆਰੀਆਂ ਵਾਂਗ ਦਿਨ ਕੱਢ ਰਹੀ ਹਾਂ, ਕਿਉਂਕਿ ਮੇਰੇ ਘਰ ਵਾਲਾ ਤਾਂ ਫੋਨ 'ਤੇ ਹੀ ਮੈਚ ਲਾਉਂਦਾ ਰਹਿੰਦਾ ਹੈ। ਉਸ ਨੇ ਕਦੇ ਮੇਰੇ ਨਾਲ ਮੈਚ ਨਹੀਂ ਲਾਇਆ ਅਤੇ ਨਾ ਹੀ ਮੈਨੂੰ ਖੁਸ਼ ਕੀਤਾ ਹੈ। ਚਾਰ ਪੰਜ ਮਹੀਨਿਆਂ ਵਿੱਚ ਕੀ ਕਹਿਣਾ, ਇੱਕ ਅੱਧੀ ਵਾਰ ਮੇਰੇ ਨਾਲ ਸਭ ਕੁਝ ਕੀਤਾ ਹੋਵੇ, ਪਰ ਮੇਰਾ ਬਹੁਤ ਦਿਲ ਕਰਦਾ ਰਹਿੰਦਾ ਹੈ ਕਿ ਮੇਰੇ ਘਰ ਵਾਲਾ ਹਰ ਰੋਜ਼ ਮੇਰੇ ਨਾਲ ਸੰਬੰਧ ਬਣਾਵੇ, ਮੇਰੇ ਚਾਅ ਸੱਧਰਾਂ ਪੂਰੀਆਂ ਕਰੇ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਸਾਰੀ ਉਮਰ ਮੈਨੂੰ ਖੁਸ਼ ਕਰੂਗਾ, ਕਿਉਂਕਿ ਉਸਨੂੰ ਤਾਂ ਫੋਨ ਤੋਂ ਇਲਾਵਾ ਹੋਰ ਕੁਝ ਦਿਸਦਾ ਹੀ ਨਹੀਂ। ਮੈਂ ਕਿੰਨਾ ਵੀ ਸੱਜ ਸੰਵਰ ਕੇ ਉਹਦੇ ਸਾਹਮਣੇ ਜਾ ਵੜਾਂ, ਉਹਨੇ ਕਦੇ ਵੀ ਮੈਨੂੰ ਆਪਣੀ ਹਿੱਕ ਨਾਲ ਨਹੀਂ ਲਾਇਆ ਅਤੇ ਨਾ ਹੀ ਕਦੇ ਮੇਰੀ ਜਵਾਨੀ ਨੂੰ ਮਾਣਿਆ ਹੈ। ਵਿੱਕੀ ਕਹਿਣ ਲੱਗਾ, ਭਾਬੀ, ਬੇਫਿਕਰ ਹੋ ਜਾ, ਅੱਜ ਤੇਰੇ ਸਾਰੇ ਲਾਂਭੇ ਲਾਹ ਦੂੰਗਾ। ਉਸ ਤੋਂ ਬਾਅਦ ਮੈਂ ਅਤੇ ਵਿੱਕੀ ਇੱਕ ਹੋਟਲ ਵਿੱਚ ਚਲੇ ਗਏ, ਜਿੱਥੇ ਅਸੀਂ ਇੱਕ ਕਮਰਾ ਲੈ ਲਿਆ। ਵਿੱਕੀ ਨੇ ਉੱਥੇ ਦੋ ਤਿੰਨ ਵਾਰ ਮੇਰੇ ਨਾਲ ਸੰਬੰਧ ਬਣਾਏ। ਉਹਨੇ ਮੈਨੂੰ ਪੂਰਾ ਖੁਸ਼ ਕਰ ਦਿੱਤਾ। ਮੈਂ ਉਹਨੂੰ ਕਿਹਾ, ਮੈਨੂੰ ਲੱਗਦਾ ਤੂੰ ਤਾਂ ਪਹਿਲਾਂ ਵੀ ਇਹ ਕੰਮ ਕਰਦਾ ਰਿਹਾ ਹੋਵੇਂਗਾ। ਨਹੀਂ, ਪਹਿਲੀ ਵਾਰ ਤਾਂ ਕੋਈ ਬੰਦਾ ਇੰਨਾ ਮਾਹਿਰ ਨਹੀਂ ਹੋ ਸਕਦਾ। ਇੰਨਾ ਸਵਾਦ ਤਾਂ ਮੇਰੇ ਘਰ ਵਾਲੇ ਨੇ ਮੈਨੂੰ ਨਹੀਂ ਦਿੱਤਾ ਜਿੰਨਾ ਸਵਾਦ ਤੂੰ ਮੈਨੂੰ ਇੱਕ ਘੰਟੇ 'ਚ ਦੇ ਦਿੱਤਾ। ਉਹ ਕਹਿਣ ਲੱਗਿਆ, ਨਹੀਂ ਭਾਬੀ, ਸੰਬੰਧ ਤਾਂ ਅੱਜ ਪਹਿਲੀ ਵਾਰ ਤੇਰੇ ਨਾਲ ਹੀ ਬਣਾਏ ਹੈ। ਮੈਂ ਵੀ ਅੱਜ ਪਹਿਲੀ ਵਾਰ ਇਹ ਆਨੰਦ ਮਾਣਿਆ। ਮੈਨੂੰ ਤਾਂ ਮੇਰੀ ਬੇਬੇ ਖੁਰਾਕ ਹੀ ਬਾਹਲੀ ਦਿੰਦੀ ਸੀ, ਜਿਸ ਕਰਕੇ ਅੱਜ ਖਾਧੀ ਹੋਈ ਖੁਰਾਕ ਦਾ ਅਸਰ ਤੈਨੂੰ ਦੇਖਣ ਨੂੰ ਮਿਲਿਆ। ਇੰਨਾ ਕਹਿ ਕੇ ਉਸਨੇ ਫਿਰ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਅਸੀਂ ਦੋਨੇ ਉੱਚੀ ਉੱਚੀ ਹੱਸਣ ਲੱਗ ਪਏ। ਅੱਜ ਵਿੱਕੀ ਨੇ ਮੇਰੀ ਚਾਰ ਮਹੀਨਿਆਂ ਦੀ ਪਿਆਸ ਬੁਝਾ ਦਿੱਤੀ ਸੀ। ਮੈਨੂੰ ਉਸ ਲਈ ਸਭ ਕੁਝ, ਉਸ ਨਾਲ ਸਭ ਕੁਝ ਕਰਕੇ ਬੜਾ ਵਧੀਆ ਲੱਗ ਰਿਹਾ ਸੀ। ਵਿੱਕੀ ਵੀ ਕਹਿਣ ਲੱਗਾ, ਸੱਚੀਂ ਭਾਬੀ, ਅੱਜ ਬਹੁਤ ਨਜ਼ਾਰਾ ਆਇਆ। ਮੈਂ ਉਸਨੂੰ ਕਿਹਾ ਕਿ ਕਿਵੇਂ ਵਿਆਹੇ ਹੋਣ ਦੇ ਬਾਵਜੂਦ ਵੀ ਮੈਂ ਕੁਆਰੀ ਸੀ, ਮੈਂ ਵੀ ਪਹਿਲੀ ਵਾਰੀ ਤੇਰੇ ਨਾਲ ਇਹ ਸਭ ਕੁਝ ਕੀਤਾ ਹੈ। ਵਿੱਕੀ ਕਹਿਣ ਲੱਗਾ, ਸੱਚੀਂ ਭਾਬੀ? ਮੈਂ ਕਿਹਾ, ਹਾਂ। ਉਹ ਬਹੁਤ ਖੁਸ਼ ਹੋਇਆ ਕਿਉਂਕਿ ਉਹਨੂੰ ਕੁਆਰੀ ਕੁੜੀ ਮਿਲ ਗਈ ਸੀ। ਉਸ ਤੋਂ ਬਾਅਦ ਫਿਰ ਮੈਂ ਦੋ ਕੁ ਸੂਟ ਲਏ ਅਤੇ ਅਸੀਂ ਘਰ ਵਾਪਸ ਆ ਗਏ। ਮੈਂ ਤਾਂ ਘਰ ਆ ਕੇ ਹਵਾ 'ਚ ਉੱਡਦੀ ਫਿਰਦੀ ਸੀ। ਅੱਜ ਮੈਨੂੰ ਇੰਨਾ ਨਜ਼ਾਰਾ ਆਇਆ ਸੀ। ਵਿੱਕੀ ਨੇ ਹੁਣ ਇੱਥੇ ਰਹਿ ਕੇ ਹੀ ਅੱਗੇ ਪੜ੍ਹਨ ਦਾ ਮਨ ਬਣਾ ਲਿਆ। ਉਹਦਾ ਵੀ ਹੁਣ ਮੈਨੂੰ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ ਸੀ, ਕਿਉਂਕਿ ਮੇਰੇ ਘਰ ਵਾਲਾ ਰੋਟੀ ਖਾ ਕੇ ਬਾਹਰ ਮੁੰਡਿਆਂ ਕੋਲ ਫੋਨ 'ਤੇ ਮੈਚ ਲਾਉਣ ਚਲਾ ਜਾਂਦਾ ਸੀ ਅਤੇ ਉਹ ਗਿਆਰਾਂ ਬਾਰਾਂ ਵਜੇ ਦੇ ਕਰੀਬ ਘਰ ਮੁੜਦਾ ਹੁੰਦਾ ਸੀ। ਮੇਰੇ ਕਮਰੇ ਦੇ ਪਿਛਲੇ ਪਾਸੇ ਬਾਰੀ ਖੁੱਲ੍ਹਦੀ ਸੀ, ਉਹਦੇ ਨਾਲ ਹੀ ਵਿੱਕੀ ਦੇ ਕਮਰੇ ਦੀ ਬਾਰੀ ਵੀ ਖੁੱਲ੍ਹਦੀ ਹੁੰਦੀ ਸੀ। ਉਹ ਬਾਰੀ ਵਿੱਚੋਂ ਲੰਘ ਕੇ ਮੇਰੇ ਕਮਰੇ 'ਚ ਆ ਜਾਂਦਾ ਸੀ। ਮੇਰੇ ਸਹੁਰਿਆਂ ਦੀ ਆਦਤ ਸੀ ਕਿ ਨੌ ਕੁ ਵਜੇ ਤੱਕ ਸਾਰਾ ਟੱਬਰ ਸੌਂ ਜਾਂਦੇ ਸੀ। ਵਿੱਕੀ ਨੌ ਵਜੇ ਮੇਰੇ ਕੋਲ ਆ ਜਾਂਦਾ ਅਤੇ ਅਸੀਂ ਦਸ ਵਜੇ ਤੱਕ ਇੱਕ ਘੰਟਾ ਪੂਰੇ ਨਜ਼ਾਰੇ ਲੁੱਟਦੇ ਹੁੰਦੇ ਸੀ। ਮੈਨੂੰ ਵਿੱਕੀ ਦਾ ਰੰਗ ਚੜ੍ਹਦਾ ਜਾ ਰਿਹਾ ਸੀ। ਹੁਣ ਮੈਂ ਦਿਨ ਦਿਨ ਨਿੱਖਰਦੀ ਜਾ ਰਹੀ ਸੀ। ਖੁਸ਼ ਵੀ ਪਹਿਲਾਂ ਨਾਲੋਂ ਜ਼ਿਆਦਾ ਰਹਿਣ ਲੱਗ ਪਈ ਸੀ। ਵਿੱਕੀ ਤਿੰਨ ਮਹੀਨੇ ਸਾਡੇ ਕੋਲ ਰਿਹਾ ਅਤੇ ਬਾਅਦ 'ਚ ਉਸਦੇ ਪਾਪਾ ਨੇ ਉਸਨੂੰ ਘਰੇ ਬੁਲਾ ਲਿਆ, ਕਿਉਂਕਿ ਉਹਨਾਂ ਦੇ ਘਰ ਮਿਸਤਰੀ ਲੱਗੇ ਸੀ, ਉਹ ਘਰ ਪਾਉਣ ਲੱਗ ਗਏ ਸੀ।
ਵਿੱਕੀ ਆਪਣੇ ਪਿੰਡ ਚਲਾ ਗਿਆ। ਮੇਰਾ ਤਾਂ ਉਹਦੇ ਬਿਨਾਂ ਮਿੰਟ ਵੀ ਦਿਲ ਨਹੀਂ ਲੱਗਦਾ ਸੀ। ਮੈਂ ਉਹਨੂੰ ਮੈਸੇਜ ਕਰਦੀ ਸੀ, ਉਹ ਵੀ ਮੈਨੂੰ ਮੈਸੇਜ ਕਰਦਾ ਸੀ ਕਿ ਮੇਰਾ ਵੀ ਤੇਰੇ ਬਿਨਾਂ ਦਿਲ ਨਹੀਂ ਲੱਗਦਾ। ਸਾਡਾ ਪਿਆਰ ਹੁਣ ਦਿਨ ਬੋ ਦਿਨ ਗੂੜ੍ਹਾ ਹੁੰਦਾ ਜਾ ਰਿਹਾ ਸੀ। ਮੈਂ ਉਸ ਨੂੰ ਵੇਖੇ ਬਿਨਾਂ ਨਹੀਂ ਰਹਿ ਸਕਦੀ ਸੀ। ਇਸ ਕਰਕੇ ਮੈਂ ਅੱਗਾ ਪਿੱਛਾ ਜਿਹਾ ਕਰਕੇ ਵੀਡੀਓ ਕਾਲ ਕਰਕੇ ਵਿੱਕੀ ਨੂੰ ਦੇਖ ਲੈਂਦੀ ਹੁੰਦੀ ਸੀ। ਇੱਕ ਦਿਨ ਮੈਂ ਸ਼ਾਮ ਨੂੰ ਵੀਡੀਓ ਕਾਲ ਕਰੀ ਜਾਂਦੀ ਸੀ ਕਿ ਮੇਰੇ ਘਰ ਵਾਲਾ ਬਾਹਰੋਂ ਆ ਗਿਆ। ਮੈਂ ਸੋਚਿਆ ਹਜੇ ਤੋਂ ਘੰਟਾ ਡੇਢ ਘੰਟਾ ਨਹੀਂ ਮੁੜਦਾ, ਪਰ ਉਸ ਦਿਨ ਪਤਾ ਨਹੀਂ ਉਹ ਕਿਉਂ ਜਲਦੀ ਆ ਗਿਆ ਸੀ। ਉਹਨੇ ਮੈਨੂੰ ਉੱਪਰੋਂ ਫੜ ਲਿਆ ਅਤੇ ਉਸਨੇ ਮੈਨੂੰ ਮੇਰੀ ਸਾਰੀ ਸੱਚਾਈ ਪਤਾ ਲੱਗ ਗਈ। ਉਸਨੇ ਮੈਨੂੰ ਬੜਾ ਕੁੱਟਿਆ। ਫਿਰ ਮੇਰੇ ਪੇਕਿਆਂ ਨੂੰ ਫੋਨ ਕਰ ਦਿੱਤਾ ਕਿ ਆਪਦੀ ਕੁੜੀ ਨੂੰ ਆ ਕੇ ਲੈ ਜਾਓ, ਮੈਂ ਉਸ ਨੂੰ ਇਸ ਘਰ ਵਿੱਚ ਇੱਕ ਮਿੰਟ ਵੀ ਨਹੀਂ ਰੱਖ ਸਕਦਾ। ਮੇਰੇ ਮਾਂ-ਬਾਪ ਆਏ ਅਤੇ ਮੈਨੂੰ ਆਪਣੇ ਨਾਲ ਲੈ ਗਏ। ਮੇਰੇ ਮਾਂ-ਬਾਪ ਉੱਥੇ ਮੈਨੂੰ ਬਹੁਤ ਸਮਝਾ ਰਹੇ ਸੀ ਕਿ ਕੋਈ ਗੱਲ ਨਹੀਂ, ਹੌਲੀ-ਹੌਲੀ ਸੁਧਰ ਜਾਊਗਾ, ਤੇਰੇ ਲਈ ਜ਼ਰੂਰ ਟਾਈਮ ਕੱਢਿਆ ਕਰੇਗਾ। ਪਰ ਮੈਂ ਆਪਣੀ ਮਾਂ ਨੂੰ ਇਹ ਗੱਲ ਦੱਸ ਦਿੱਤੀ ਸੀ, ਮਾਂ, ਜਿਹੜੇ ਬੰਦੇ ਨੇ ਸੱਤ ਮਹੀਨਿਆਂ ਵਿੱਚ ਮੇਰੇ ਲਈ ਦੋ ਮਿੰਟ ਦਾ ਟਾਈਮ ਨਹੀਂ ਕੱਢਿਆ, ਉਹ ਮੈਨੂੰ ਜ਼ਿੰਦਗੀ 'ਚ ਕਿੰਨਾ ਕੁ ਖੁਸ਼ ਰੱਖੂਗਾ। ਮੇਰੀ ਮਾਂ ਵੀ ਮੇਰੇ ਅੰਦਰ ਦੇ ਦਰਦ ਨੂੰ ਸਮਝਦੀ ਸੀ। ਇੱਕ ਦਿਨ ਭੂਆ ਜੀ ਦਾ ਫੋਨ ਆਇਆ। ਭੂਆ ਜੀ ਨੇ ਮੈਨੂੰ ਦੱਸਿਆ ਕਿ ਮੇਰਾ ਪੇਕਾ ਪਰਿਵਾਰ ਨੇ ਤੇਰੇ ਅਤੇ ਵਿੱਕੀ ਦੇ ਨਜਾਇਜ਼ ਰਿਸ਼ਤੇ ਕਰਕੇ ਮੇਰੇ ਨਾਲੋਂ ਨਾਤਾ ਤੋੜ ਦਿੱਤਾ ਹੈ, ਜਦਕਿ ਗਲਤੀ ਤਾਂ ਮੇਰੇ ਮੁੰਡੇ ਦੀ ਸੀ, ਮੇਰਾ ਤਾਂ ਕੋਈ ਕਸੂਰ ਨਹੀਂ ਸੀ। ਫਿਰ ਵੀ ਮੇਰਾ ਭਰਾ ਭਰਜਾਈ ਮੈਨੂੰ ਬਹੁਤ ਗਲਤ ਬੋਲੇ। ਭੂਆ ਜੀ ਨੂੰ ਸਾਰੀ ਸੱਚਾਈ ਦੱਸੀ ਵੀ ਭੂਆ ਜੀ, ਵਿੱਕੀ ਨਾਲ ਰਿਸ਼ਤਾ ਬਣਾਉਣਾ ਮੇਰੀ ਮਜਬੂਰੀ ਸੀ। ਮੇਰੇ ਵਿਆਹ ਨੂੰ ਛੇ ਮਹੀਨੇ ਹੋ ਚੁੱਕੇ ਸੀ। ਮੇਰੇ ਘਰ ਵਾਲੇ ਨੇ ਮੈਨੂੰ ਟੱਚ ਕਰਕੇ ਨਹੀਂ ਦੇਖਿਆ ਸੀ। ਮੈਂ ਵਿਆਹੀ ਹੋਣ ਦੇ ਬਾਵਜੂਦ ਵੀ ਕੁਆਰੀਆਂ ਵਾਂਗ ਦਿਨ ਕੱਢਦੀ ਸੀ। ਭੂਆ ਜੀ ਮੇਰੀਆਂ ਗੱਲਾਂ ਸੁਣ ਕੇ ਬਹੁਤ ਹੈਰਾਨ ਹੋਏ, ਕਹਿਣ ਲੱਗੇ, ਤੂੰ ਸੱਚ ਬੋਲ ਰਹੀ ਹੈ? ਮੈਂ ਕਿਹਾ, ਹਾਂ ਭੂਆ ਜੀ, ਚਾਹੇ ਮੇਰੇ ਤੋਂ ਜਿੱਥੇ ਮਰਜ਼ੀ ਜਾ ਕੇ ਸਹੁੰ ਪਵਾ ਲਓ। ਉੱਧਰ ਵਿੱਕੀ ਭੂਆ ਜੀ ਨੂੰ ਇਹ ਜ਼ੋਰ ਪਾ ਰਿਹਾ ਸੀ ਕਿ ਮੈਂ ਵਿਆਹ ਕਰਵਾਉਣਾ ਤਾਂ ਭਾਬੀ ਨਾਲ ਹੀ ਕਰਵਾਉਣਾ ਹੈ, ਨਹੀਂ ਮੈਂ ਵਿਆਹ ਨਹੀਂ ਕਰਵਾਵਾਂਗਾ, ਕਿਉਂਕਿ ਮੈਂ ਜਾਣਦਾ ਹਾਂ ਭਾਬੀ ਅੰਦਰੋਂ ਕਿੰਨੀ ਦੁਖੀ ਹੈ। ਮੈਂ ਉਹਨਾਂ ਦੀ ਵੀਰਾਨ ਜ਼ਿੰਦਗੀ ਨੂੰ ਹਰਿਆ ਭਰਿਆ ਕਰਨਾ ਚਾਹੁੰਦਾ ਹਾਂ। ਭੂਆ ਜੀ ਨੇ ਸੋਚਿਆ ਕਿ ਪੇਕਿਆਂ ਨਾਲੋਂ ਤਾਂ ਮੇਰਾ ਰਿਸ਼ਤਾ ਟੁੱਟ ਹੀ ਗਿਆ ਹੈ, ਹੁਣ ਮੈਂ ਆਪਣੇ ਪੁੱਤਰ ਦੀ ਖੁਸ਼ੀ ਵਿੱਚ ਹੀ ਖੁਸ਼ ਰਹਾਂ। ਭੂਆ ਜੀ ਨੇ ਕਿਹਾ, ਠੀਕ ਹੈ। ਮੈਨੂੰ ਕਹਿਣ ਲੱਗੇ, ਰੁਪਿੰਦਰ, ਤੂੰ ਉੱਧਰੋਂ ਗੁਰਦੀਪ ਨਾਲੋਂ ਤਲਾਕ ਲੈ ਲੈ ਅਤੇ ਮੈਂ ਤੈਨੂੰ ਆਪਣੀ ਨੂੰਹ ਬਣਾਉਣ ਲਈ ਤਿਆਰ ਹਾਂ। ਫਿਰ ਮੈਂ ਆਪਣੇ ਘਰ ਵਾਲੇ ਨੂੰ ਤਲਾਕ ਦੇ ਦਿੱਤਾ। ਮੇਰਾ ਅਤੇ ਵਿੱਕੀ ਦਾ ਵਿਆਹ ਹੋ ਗਿਆ। ਮੇਰੇ ਪੇਕਿਆਂ ਅਤੇ ਭੂਆ ਨੇ ਬੜੀ ਧੂਮ-ਧਾਮ ਨਾਲ ਸਾਡਾ ਵਿਆਹ ਕੀਤਾ। ਮੈਂ ਅਤੇ ਵਿੱਕੀ ਦੋਨੋਂ ਜਾਣੇ ਬੜੇ ਖੁਸ਼ ਸੀ। ਵਿੱਕੀ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਪਿਆਰ ਕਰਦਾ ਸੀ, ਇਸੇ ਤਰ੍ਹਾਂ ਹੀ ਸਾਰੀ ਜ਼ਿੰਦਗੀ ਪਿਆਰ ਕਰੂੰਗਾ। ਵਿੱਕੀ ਆਪਣੇ ਵਾਅਦੇ 'ਤੇ ਵੀ ਪੂਰਾ ਉਤਰਿਆ। ਅੱਜ ਮੇਰੇ ਵਿਆਹ ਨੂੰ ਸੋਲਾਂ ਸਾਲ ਹੋ ਚੁੱਕੇ ਨੇ, ਪਰ ਵਿੱਕੀ ਦੀਆਂ ਨਜ਼ਰਾਂ ਵਿੱਚ ਤੇ ਦਿਲ ਵਿੱਚ ਮੇਰੇ ਲਈ ਉਨਾ ਹੀ ਪਿਆਰ ਹੈ ਜਿੰਨਾ ਪਿਆਰ ਮੈਂ ਪਹਿਲੇ ਦਿਨ ਦੇਖਿਆ ਸੀ। ਅੱਜ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਹਾਂ। ਮੈਨੂੰ ਪਹਿਲਾਂ ਪਹਿਲਾਂ ਲੱਗਦਾ ਸੀ ਕਿ ਮੈਂ ਗਲਤੀ ਕੀਤੀ ਹੈ ਆਪਣੇ ਘਰ ਵਾਲੇ ਨੂੰ ਤਲਾਕ ਦੇ ਕੇ ਤੇ ਉਸਦੇ ਭਰਾ ਨਾਲ ਨਜਾਇਜ਼ ਰਿਸ਼ਤਾ ਬਣਾਇਆ, ਪਰ ਹੁਣ ਮੈਨੂੰ ਲੱਗਦਾ ਮੈਂ ਬਿਲਕੁਲ ਸਹੀ ਰਸਤਾ ਚੁਣਿਆ ਹੈ। ਮੈਂ ਆਪਣੀ ਜ਼ਿੰਦਗੀ ਖੁਸ਼ਹਾਲ ਬਣਾ ਲਈ। ਜਿਹੜੀ ਦੇ ਪਤੀ ਦੇ ਪਿਆਰ ਨੂੰ ਮੈਂ ਤਰਸਦੀ ਸੀ, ਉਹ ਪਤੀ ਦਾ ਪਿਆਰ ਹੁਣ ਮੈਨੂੰ ਮਿਲ ਰਿਹਾ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਲੋਕਾਂ ਦਾ ਕੀ ਹੈ, ਉਹ ਤਾਂ ਚਾਰ ਦਿਨ ਬੋਲ ਕੇ ਚੁੱਪ ਹੋ ਹੋ ਜਾਂਦੇ ਨੇ, ਪਰ ਮੈਂ ਆਪਣੀ ਜ਼ਿੰਦਗੀ ਸੱਚੀ ਬੜੀ ਖੁਸ਼ੀ-ਖੁਸ਼ੀ ਬਤੀਤ ਕਰ ਰਹੀ ਹਾਂ। ਅੱਜ ਆਪਣੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਨੂੰ ਦਿਲ ਕੀਤਾ ਤੇ ਕਰ ਦਿੱਤੀ। ਤੁਸੀਂ ਸਾਰੇ ਜਾਣੇ ਮੈਨੂੰ ਦੱਸਿਓ, ਮੈਂ ਸਹੀ ਕੀਤਾ ਕਿ ਗਲਤ ਵਿੱਕੀ ਨਾਲ ਵਿਆਹ ਕਰਵਾ ਕੇ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ?